ਵੱਡੀ ਜ਼ਿੰਮੇਵਾਰੀ ਨਾਲ ਇਹ ਸਾਡੇ ਬਾਉਂਸਰ ਗਰੁੱਪ ਨੇ ਨਿਭਾਇਆ ਹੈ। ਮੈਂ ਵਿਸ਼ੇਸ਼ ਤੌਰ ਤੇ ਸਾਰੀ ਸਾਡੀ ਸਪੋਰਟਸ ਕਲੱਬ ਵੱਲੋਂ ਸਾਡੇ ਭਰਾਵਾਂ ਦਾ ਧੰਨਵਾਦ ਕਰਦਾ।
ਬਹੁਤ ਸਾਡੇ ਮਹੰਤ ਬਾਬਾ ਭੋਲੇਨਾਥ ਜੀ ਦਾ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਅੱਜ ਇਸ ਕਬੱਡੀ ਕੱਪ ਦੇ ਲਈ ਹੈ, ਬਹੁਤ ਵੱਡੇ ਸਹਿਯੋਗ।
ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ ਜੀ, ਜਿਹੜੇ ਵੀ ਵੀਰ ਦੇ ਕੋਲੇ ਹੈ। ਇੱਕ ਪਾਸੇ ਕਹਿੰਦੇ ਟੀਮ ਹੈ ਜਿਹੜੀ ਉਹ ਗਰਾਊਂਡ ਦੇ ਵਿੱਚ ਮੇਨ ਸਟੇਜ ਤੋਂ ਖੱਬੇ ਪਾਸੇ ਫਤਿਹਾਬਾਦ ਦੇ ਜਾਨਲੀ ਪਿੰਡ ਦੀ ਖੇਡ ਰਹੀ ਹੈ,
ਔਰ ਦੂਸਰੇ ਪਾਸੇ ਜ਼ਿਲ੍ਹਾ ਸੰਗਰੂਰ ਦੀ ਧਰਤੀ, ਜਿੱਥੋਂ ਦੇ ਖਿਡਾਰੀ ਤੇ ਲਿਖਾਰੀ ਤੇ ਪ੍ਰਮੋਟਰ ਵੱਡੇ ਨੇ ਦੁਨੀਆ ਦੇ ਵਿੱਚ, ਉਹ ਦਿੜਬਾ ਦਿੜਬਾ ਹੁੰਦੀ ਹੈ। ਲਓ ਦਿੜਬੇ ਤੇ ਜਾਂਡਲੀ ਦਾ ਕਹਿੰਦੇ ਅੱਜ ਦੇ ਦਿਨ ਦਾ ਫਾਈਨਲ ਮੈਚ ਇੱਕ ਲੱਖ ਪੱਚੀ ਤੇ ਇਕਿਆਸੀ ਮੈਚ ਨੂੰ ਹਾਰ ਲਏ। ਲਓ ਪਹਿਲੀ ਰੇਡ ਕਹਿੰਦੇ ਜਾਂਡਲੀ ਵਾਲੇ।
ਢੀਲੇ ਦੀ ਖੇਡ ਮੈਦਾਨ ਦੇ ਵਿੱਚ ਫਾਈਨਲ ਵਾਲੀ ਪਹਿਲੀ ਪੈ ਗਈ ਮੇਰੇ ਮਿੱਤਰੋ। ਹਰਿਆਣੇ ਤੇ ਪੰਜਾਬ ਦੀਆਂ ਟੀਮਾਂ ਦੀ ਹਾਰਲੇ ਡੇਵਿਡਸਨ ਦੇ ਲਈ ਚਾਂਦਪੁਰੇ ਦੇ ਵਿੱਚ ਜੰਗ ਸ਼ੁਰੂ ਹੋ ਗਈ ਹੈ। ਸਵਾ ਲੱਖ ਪਹਿਲਾ ਪ੍ਰਾਈਜ਼ ਹੈ, ਸਾਡੇ ਯਾਰ ਲੱਖੇ ਟਿਵਾਣੇ ਦੇ ਪਰਿਵਾਰ ਨੇ ਦੇਣਾ ਹੈ। ਇਕਿਆਸੀ ਹਜ਼ਾਰ ਦੂਜਾ ਪ੍ਰਾਈਜ਼ ਹੈ, H D F C bank ਵਾਲੇ ਮਨਦੀਪ ਬਾਈ ਨੇ ਦੇਣਾ ਹੈ। ਇੱਕ ਹਾਰਲੇ ਕਾਲੇ ਗਰੇਵਾਲ ਦਾ, ਇੱਕ ਹਾਰਲੇ ਸੁਖਬੀਰ ਸਰਾਓ ਦਾ। ਇਹ ਸੱਤੂ ਹਰੀਕੇ ਪ੍ਰਧਾਨ ਦਾ ਕਬੱਡੀ ਕੱਪ ਹੈ। ਰੇਡ ਮੈਦਾਨ ਦੇ ਵਿੱਚ ਪਈ ਹੋਈ ਹੈ।
ਏ ਸ਼ੀਰਾ ਤੇ ਸ਼ੀਲੂ, ਆਓ ਸ਼ੀਰਾ ਤੇ ਸ਼ੀਲੂ ਹੋ ਗਈ ਮੇਰੇ ਮਿੱਤਰੋ। ਆਓ ਪਟਾਕੇ ਪੈਣ ਵਾਲੀ ਗੱਲ ਆ, ਪਟਾਕੇ ਆਓ ਪੈਣ ਵਾਲੀ ਗੱਲ ਆ। ਆਓ ਸ਼ੀਰਾ ਚੱਕ ਲਈ ਸ਼ੇਰ ਦੀ ਧਰਤੀ ਦਾ ਨੌਜਵਾਨ, ਉਹ ਦਿੜਬੇ ਦੇ ਲਈ ਅੰਕ ਦਾ ਵਾਧਾ ਕਰ ਗਿਆ। ਦੀਦੀ ਮਸ਼ਹੂਰੀ ਆ, ਉਹ ਛੰਨਾ ਵਾਲਾ ਪੂਰੀ ਆ।
ਭੂਰੀ, ਕਿਆ ਬਾਤ ਹੈ, ਇਹਦੀ ਬਾਹਲੀ ਮਸ਼ਹੂਰੀ ਹੈ। ਇਹ ਛੰਨਾ ਵਾਲਾ ਭੂਰੀ ਹੈ। ਉਧਰ ਬੀਤ ਬਲਾਸਟਰ ਜੋੜੀ ਵਾਲਾ ਯਾਰ ਕਹਿੰਦਾ ਦਿੜਬੇ ਦੇ ਸੱਤੀ ਦੇ ਤਿੰਨ ਜੱਫੇ ਬੀਤ ਵੱਲੋਂ ਗਿਆਰਾਂ ਸੌ ਰੁਪਏ ਦੇ ਹੋਣਗੇ। ਇਹ ਜੋਗੇ ਵਾਲੀਆ ਗਗਨ ਹੈ, ਇਹ ਭਾਰਤੀ ਟੀਮ ਦੇ ਲਈ ਵਰਲਡ ਕੱਪਾਂ ਦੇ ਵਿੱਚ ਖੇਡਿਆ। ਇਹ ਆ ਝੋਟੇ ਨੇ ਕਰੋੜਾਂ ਦੀ ਕਬੱਡੀ ਜਿੱਤੀ ਹੈ। ਇਹ ਕਹਿੰਦੇ ਕਰੋੜਾਂ ਦੀ ਕਬੱਡੀ ਦਾ ਚੈਂਪੀਅਨ ਹੈ ਜੈਂਗੋ।
ਉਹ ਕਰੋੜਾਂ ਦੀ ਕਬੱਡੀ ਦਾ ਚੈਂਪੀਅਨ ਹੈ। ਆਓ ਸੁਰਿੰਦਰ ਮਾਨਕ ਨੇ, ਰਾਜਵੀਰ ਮਾਨਕ ਨੇ, ਕੁਲਵੀਰ ਲਾਲੇ ਨੇ, ਆਓ ਜਤਿੰਦਰ ਮਿਲਗੇ ਨੇ, ਹੁਸ਼ਿਆਰਪੁਰੀਏ ਜੈਲੇ ਨੇ, ਕੰਮੇ ਔਜਲੇ ਹੋਣਾ ਨੇ ਕਹਿੰਦੇ ਐਨ ਸਕਾਰਪੀਓ ਗੱਡੀ ਮਾਨਕ ਦੀ ਧਰਤੀ ਦਿੱਤੀ। ਲਓ ਘੋਡਿਆਂ ਵਾਲਾ ਵੀ ਕਹਿੰਦੇ ਹਾਰਲੇ ਜਿੱਤਣ ਨੂੰ ਫਿਰਦਾ, ਉਹ ਛੰਨਾ ਵਾਲਾ ਵੀ ਹਾਰਲੇ ਜਿੱਤਣ ਨੂੰ ਫਿਰਦਾ।
ਜਿੱਤਣ ਨੂੰ ਫਿਰਦਾ, ਹਾਰਲੇ ਜਿੱਤਣ ਨੂੰ ਫਿਰਦਾ। ਇੱਕ ਪਾਸੇ ਜੱਸਾ ਦਿੜਬਾ, ਦੂਜੇ ਪਾਸੇ ਸੱਤੀ ਦਿੜਬਾ। ਨਾਲ ਮੈਦਾਨ ਦੇ ਵਿੱਚ ਧਿਆਨੇ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਦਿੜਬਾ ਮੰਡੀ ਤੇ ਟੱਕਰ ਕਹਿੰਦੇ ਮੈਦਾਨ ਦੇ ਵਿੱਚ ਜਾਂਡਲੀ ਪਿੰਡ ਦੀਆਂ ਟੀਮਾਂ ਦੀ ਚੱਲਦੀ ਹੈ ਮੇਰੇ ਮਿੱਤਰੋ। ਆਹ ਸੱਤੀ ਤੇ ਭੂਰੀ ਦਾ ਪੇਚਾ ਪਿਆ ਹੋਇਆ, ਨੰਬਰ ਛੰਨਾ ਵਾਲਾ ਜੋੜ ਗਿਆ। ਗੁਰਦੀਪ ਸਿੰਘ ਧਾਲੀਵਾਲ ਪੁਆਇੰਟ ਦਾ ਵਾਧਾ ਕਰ ਗਿਆ ਕਿ ਪਾਉਂਡ ਮੰਗਾ ਲਏ ਯੂਕੇ ਤੋਂ ਤੇ ਯੂ ਐਸ ਏ ਤੋਂ ਡਾਲਰ, ਕੱਪ ਮਿੱਤਰਾਂ ਦਾ ਦੇਖਣ ਲਈ ਤੂੰ ਵੀ ਘੁੰਮਦੀ ਬਿਊਟੀ ਪਾਰਲਰ। ਤਕੜਿਆਂ ਦੀ ਇਹ ਖੇਡ ਰਕਾਨੇ, ਮਾੜੇ ਭਾਰ ਨਾ ਸਹਿੰਦੇ।
ਨੀ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰਾ, ਆਓ ਵੇਖ ਲਲਕਾ, ਵੇਖ ਲਲਕਰੇ ਪੈਂਦੇ।
ਸ਼ੀਲੂ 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 ਸ਼ੀਲੂ, ਓਏ ਚਾਂਦਪੁਰੇ ਦੇ ਵਿੱਚ ਸ਼ੀਲੂ ਆਇਆ ਹੋਇਆ।
ਆਓ ਸ਼ੀਲੂ, ਸ਼ੀਲਾ, ਸ਼ੀਲੂ, ਸ਼ੀਲਾ, ਸ਼ੀਲੂ, ਸ਼ੀਲਾ, ਸ਼ੀਲੂ। ਆ ਤੋਏ ਗੱਭਰੂਆ, ਆ ਤੋਏ ਗੱਭਰੂਆ, ਆ ਤੋਏ ਗੱਭਰੂਆ।
ਸ਼ੀਲੂ ਸ਼ੀਲੂ ਸ਼ੀਲੂ, ਓਏ ਚਾਂਦਪੁਰੇ ਚ ਸ਼ੀਲੂ ਆਇਆ ਹੋਇਆ।
ਵੀਰੇ ਯਾਰ ਆਹ ਕੰਮ ਨਾ ਕਰੋ, ਵਿੱਚ ਨਾ ਆਓ।
ਕੀ ਬਾਤ ਹੈ।
ਇਹ ਇਹ ਵਧੀਆ ਗੱਲ ਨਹੀਂ, ਸਵਾਦ ਲਓ, ਗਰਾਊਂਡ ਤੋਂ ਬਾਹਰ ਲਓ, ਭਰਾ ਬਣ ਕੇ ਸੂਝਵਾਨੀ ਵਾਲੀ ਗੱਲ ਕਰੋ। ਆਓ ਪੈਂਦੀ ਰੇਡ, ਖੇਡ ਦੇ ਮੈਦਾਨ ਦੇ ਵਿੱਚ ਫਾਈਨਲ ਚੱਲਦਾ, ਆਓ ਫਾਈਨਲ ਚੱਲਦਾ।
ਡੀਲਾ
ਲਓ ਢੀਲਾ ਜਾਂਡਲੀ ਵਾਲਾ ਅੰਕ ਦਾ ਵਾਧਾ ਕਰ ਗਿਆ।
ਡੀਲਾ
ਸਾਹਮਣੇ ਦੁਨੀਆ ਦਾ ਵੱਡਾ ਮੱਲ ਜੋਗਿਆਂ ਦਾ ਓਏ ਗਗਨ ਆ ਗਿਆ।
ਗਗਨ ਆ ਗਿਆ, ਗਗਨ ਆ ਗਿਆ। ਕਾਲਾ ਜਾਂਡਲੀ ਵਾਲਾ ਇੱਕ ਕੰਨੀ ਤੇ ਹੈ, ਸ਼ੀਲੂ ਦੂਜੀ ਕੰਨੀ ਤੇ ਹੈ, ਢੋਡਿਆਂ ਵਾਲਾ ਬਿੱਲਾ ਵਿਚਕਾਰ ਹੈ। ਚਾਰ ਜਾਫੀ ਜਾਂਡਲੀ ਪਿੰਡ ਦੇ ਤਿਆਰ ਬਰ ਤਿਆਰ ਹੈ। ਹਰਿਆਣੇ ਤੇ ਪੰਜਾਬ ਦੀਆਂ ਟੀਮਾਂ ਦਾ ਚਾਂਦਪੁਰੇ ਦੇ ਵਿੱਚ ਫਾਈਨਲ ਚੱਲ ਰਿਹਾ ਹੈ। ਸਵਾ ਲੱਖ ਤੇ ਇਕਿਆਸੀ ਹਜ਼ਾਰ ਦੇ ਪ੍ਰਾਈਜ਼ ਹੈ। ਉਧਰ ਕਹਿੰਦੇ ਪ੍ਰਧਾਨ ਸੱਤੂ ਹਰੀਕਾ ਹੈ, ਜਸ਼ਨ ਗਰੇਵਾਲ ਹੈ, ਅਵਤਾਰ ਸਿੰਧੜ ਹੈ ਤੇ ਰਾਜਦੀਪ ਕੈਨੇਡਾ ਵਾਲਾ ਹੈ, ਸਰਪੰਚ ਅਮਰੀਕ ਸਿੰਘ ਜੀ ਗਰੇਵਾਲ ਤੇ ਚਾਂਦਪੁਰੀਏ ਬਾਦਲ ਦਾ ਫਾਈਨਲ ਚੱਲ ਰਿਹਾ ਮੇਰੇ ਮਿੱਤਰੋ। ਆਓ ਛੰਨਾ ਵਾਲੇ ਭੂਰੀ ਦੀ ਰੇਡ ਪਈ ਹੋਈ ਹੈ। ਇੱਕ ਪਾਸੇ ਨੰਬਰ ਜਾਂਡਲੀ ਦੀ ਟੀਮ ਦਾ ਹੈ।
ਲਓ ਸਿਰੇ ਦਾ ਮੈਚ ਆ ਬਿੱਟੂ ਨਡਾਲ ਤੇ ਸ਼ੈਂਕੀ ਜੂਕੇ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਤੇ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਣਾ, ਔਰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਣਾ।
ਜੈਂਗੋ ਦੋਨੋਂ ਟੀਮਾਂ ਨੂੰ ਦੱਸ ਦਈਏ ਵੀ ਹੂਟਰ ਦੇ ਨਾਲ ਨਾਲ ਸਟਾਪ ਵਾਚ ਵੀ ਚੱਲ ਰਹੀ ਹੈ। ਸਾਡੇ ਰਾਜ ਕਕਰਾਲੇ ਹੋਰੀ ਬਹੁਤ ਵੱਡੀ ਜ਼ਿੰਮੇਵਾਰੀ ਗਰਾਊਂਡ ਦੇ ਵਿੱਚ ਨਿਭਾ ਰਹੇ ਨੇ। ਇਹ ਜੋਗੇ ਵਾਲੀਆ ਗਗਨ ਹੈ, ਇਹ ਵੱਡਾ ਮੱਲ ਹੈ। ਸ਼ੀਲੂ ਤੇਰੇ ਨਾਂ ਤੇ ਸ਼ਰਤਾਂ ਲੱਗ ਗਈਆਂ ਸੋਹਣਿਆ। ਆਓ ਵੇਖ ਗਗਨ ਜੋਗੇ ਵਾਲੀਆ ਪੱਬਿਆਂ ਤੇ ਹੋਇਆ ਫਿਰਦਾ। ਅੱਜ ਕਹਿੰਦੇ ਲੱਖਾਂ ਦਾ ਫਾਈਨਲ ਹੈ। ਅੱਜ ਮੇਰੇ ਵੀਰੇ ਸਾਲ ਦੀ ਮਿਹਨਤ ਹੈ। ਇੱਕ ਸਾਲ ਹੋ ਗਿਆ ਚਾਂਦਪੁਰੀਆਂ ਨੂੰ ਮਿਹਨਤ ਕਰਦਿਆਂ ਨੂੰ, ਕਹਿੰਦੇ ਵੀ ਸਿਰਾ ਕਰਵਾਉਣਾ।
ਆਓ ਹੱਥ ਕਰਵਾਉਣੀਆਂ, ਸਿਰਾ ਕਰਵਾਉਣਾ, ਐਂਡ ਕਰਵਾਉਣਾ। ਬਲਾਸਟ ਜੋੜੀ ਵਾਲਾ ਬੀਤ ਕਹਿੰਦਾ ਆਓ ਸੱਤੀ ਦੇ ਤਿੰਨ ਜੱਫਿਆਂ ਤੇ ਕਹਿੰਦਾ ਵੀ ਇਕੱਤੀ ਸੌ ਦੇਣਾ, ਆਓ ਇਕੱਤੀ ਸੌ ਦੇਣਾ। ਬਲਾਸਟ ਜੋੜੀ ਵਾਲਾ ਬੀਤ ਕਹਿੰਦਾ ਗੱਲ ਇਕੱਤੀ ਸੌ ਦੀ ਹੈ। ਕਦੇ ਜੱਫਾ ਇੱਧਰ ਲੱਗ ਜਾਂਦਾ, ਕਦੇ ਜੱਫਾ ਉੱਧਰ ਲੱਗ ਜਾਂਦਾ। ਕੋਈ ਕਹਿੰਦਾ ਜਾਂਡਲੀ ਜਿੱਤੂ, ਕੋਈ ਕਹਿੰਦਾ ਦੜਬਾ ਜਿੱਤੂ। ਓਏ ਜਿੰਨਾ ਚਿਰ ਚੱਲਣਾ ਮੈਚ ਸ਼ੱਕ ਤੇ ਰਹਿਣੀ ਆ।
ਮੇਲਾ ਚਾਂਦਪੁਰੇ ਵਾਲੇ ਯਾਰਾਂ ਦਾ ਸੱਜਣ ਜੀ ਧੱਕ ਤੇ ਪੈਣੀ ਐ। ਮੇਲਾ ਚਾਂਦਪੁਰੇ ਵਾਲੇ ਯਾਰਾਂ ਦਾ ਧੱਕ ਤੇ ਪੈਣੀ ਐ। ਓਏ ਸਾਹਮਣੇ ਚੱਕਾਂ ਵਾਲੇ ਸ਼ੀਰੇ ਨੂੰ ਜੱਫਾ ਲੱਗ ਗਿਆ।
ਆਓ ਢੋਡੇ ਵਾਲਾ ਬਿੱਲਾ, ਬਿੱਲਾ ਕਹਿੰਦੇ ਸਿਰਾ ਕਰਵਾ ਗਿਆ।
ਬਿੱਲਾ ਬਿੱਲਾ
ਆਓ ਬਿੱਲਾ ਕਹਿੰਦੇ ਸਿਰਾ ਕਰਵਾ ਗਿਆ। ਆਓ ਚੋਟੀ ਦਾ ਮੱਲ, ਆਓ ਪੁੱਜ ਗਏ ਚੋਟੀ ਦੇ ਕਹਿੰਦੇ ਮੱਲ ਮਿੱਤਰੋ, ਅੱਜ ਲੱਗੂਗੀ ਟਿਕਾਣੇ ਸਿਰੇ।
ਗੱਲ ਮਿੱਤਰੋ, ਅੱਜ ਲੱਗ ਗਈ ਟਿਕਾਣੇ ਪੂਰੀ ਗੱਲ ਮਿੱਤਰੋ, ਪੁੱਜ ਗਏ ਚਾਂਦਪੁਰੇ ਚ ਚੋਟੀ ਦੇ ਮੱਲ ਮਿੱਤਰੋ। ਇਹ ਸਤਨਾਮ ਜੈਂਗੋ ਦੇ ਬੋਲ ਹੈ। ਆਹ ਛੰਨਾ ਵਾਲਾ ਭੂਰੀ ਇਸ ਸਮੇਂ ਨੰਬਰ ਜੋੜ ਗਿਆ ਹੈ। ਕਬੱਡੀ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ ਦੁਨੀਆ ਜੁੜੀ ਬੈਠੀ ਹੈ ਵੀ ਕੌਣ ਚਾਂਦਪੁਰੇ ਦੇ ਵਿੱਚੋਂ ਹਾਰਲੇ ਜਿੱਤ ਕੇ ਜਾਊਗਾ। ਲੋਕਾਂ ਨੇ ਸ਼ਰਤਾਂ ਲਾਈਆਂ ਹੋਣਗੀਆਂ। ਗਗਨ ਜੋਗੇ ਵਾਲੀ ਕਬੱਡੀ ਪਾ ਰਿਹਾ ਮੇਰੇ ਵੀਰ।
ਆਓ ਗਗਨ ਜੋਗੇ ਵਾਲੀਆ ਕਬੱਡੀ ਪਾ ਰਿਹਾ ਹੈ। ਆਓ ਜਾਂਡਲੀ ਦਾ ਕਾਲਾ, ਆਓ ਕਹਿੰਦੇ ਬਿੱਲਾ ਢੋਡਿਆਂ ਦੀ ਧਰਤੀ ਦਾ ਬਿੱਟੂ ਨਡਾਲ ਸ਼ੈਂਕੀ ਜੂਕੇ ਵੱਲੋਂ ਆਓ ਗਿਆਰਾਂ ਹਜ਼ਾਰ ਤਿੰਨ ਜੱਫਿਆਂ ਦਾ। ਆਓ ਨਹੀਂ ਰੀਸਾ ਆ ਤੇ ਗੱਭਰੂਆ ਸ਼ੀਲੂ ਤੇ ਗਗਨ, ਗਗਨ ਤੇ ਸ਼ੀਲੂ, ਆਓ ਗਗਨ ਤੇ ਸ਼ੀਲੂ, ਸ਼ੀਲੂ ਤੇ ਗਗਨ ਹੋਈ ਪਈ ਆ। ਆਓ ਜੋਗੇ ਵਾਲੀਆਂ ਤੇ ਸਿਰਾ ਕਰਵਾ ਗਿਆ, ਆਓ ਜੋਗੇ ਵਾਲੀਆਂ ਤੇ ਸਿਰਾ ਕਰਵਾ ਗਿਆ। ਵੀਰ ਜੀ ਬਾਹਰਲੇ ਪਾਸੇ ਨੱਚੋ, ਵੀਰ ਜੀ ਬਾਹਰਲੇ ਪਾਸੇ ਨੱਚੋ। ਆਓ ਛੰਨਾ ਵਾਲਾ ਦੁਨੀਆ ਦਾ ਵੱਡਾ ਮੱਲ ਹੈ।
ਭੂਰੀ ਆ ਗਿਆ। ਜਿਹੜਾ ਪੁਆਇੰਟ ਹੋਲਡ ਸੀਗਾ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ, ਉਹ ਦਿੜਬਾ ਮੰਡੀ ਦੀ ਟੀਮ ਨੂੰ ਹੋਲਡ ਪੁਆਇੰਟ ਦਿੱਤਾ ਗਿਆ ਹੈ। ਇਹ ਨੰਬਰਾਂ ਵਾਲੇ ਵੀਰ ਸਾਡੇ ਜ਼ਰੂਰ ਨੋਟ ਕਰ ਲਿਓ। ਇਹ ਸ਼ੀਰਾ ਕਹਿੰਦੇ ਚੱਕ ਲਈ ਸ਼ੇਰ ਵਾਲਾ ਕਬੱਡੀ ਪਾ ਰਿਹਾ ਹੈ। ਜਾਂਡਲੀ ਦਾ ਕਾਲਾ ਤਿਆਰ ਹੈ, ਨਾਲ ਬਿੱਲਾ ਢੋਡਿਆਂ ਵਾਲਾ ਤਿਆਰ ਬਰ ਤਿਆਰ ਹੈ, ਸ਼ੀਲੂ ਤਿਆਰ ਹੈ। ਜਾਂਡਲੀ ਦੀ ਟੀਮ ਦੇ ਲਈ ਮੰਨੇ ਪਰਮੰਨੇ ਚਾਰ ਜਾਫੀ ਸਾਹਮਣੇ ਮੁਕਾਬਲਾ ਕਰਦੇ ਐ। ਸ਼ੀਰੇ ਦੀ ਰੇਡ ਪਈ ਹੋਈ ਹੈ, ਢੋਡਿਆਂ ਵਾਲਾ ਬਿੱਲਾ ਫਿਰ ਮੁਕਾਬਲਾ ਕਰਦਾ ਹੋਇਆ ਹੈ। ਇਹ ਹਾਰਲੇ ਡੇਵਿਡਸਨ ਦੀ ਜੰਗ ਹੈ। ਇਹ ਕਹਿੰਦੇ ਚਾਂਦਪੁਰੇ ਦੇ ਵਿੱਚ ਸਿਰਾ ਹੋ ਗਿਆ ਔਰ ਰੇਡ ਪਾਉਣ ਦੇ ਲਈ ਢੀਲਾ ਜਾਂਡਲੀ ਵਾਲਾ ਆ ਗਿਆ।
ਇਧਰੋਂ ਸਾਡੇ ਵਿੱਕੀ ਮੰਡੇਰ ਜਿੰਮੀ ਹੋਣਾ ਵੱਲੋਂ ਕਹਿੰਦੇ ਸੱਤੀ ਦੇ ਦੋ ਜੱਫਿਆਂ ਤੇ ਗਿਆਰਾਂ ਸੌ ਦਿੱਤਾ ਜਾਣਾ। ਲਓ ਸਾਹਮਣੇ ਵੇਖ ਰਿਹਾ ਵੀ ਇਸ ਸਮੇਂ ਆਓ ਕਹਿੰਦੇ ਦਸਾਂ ਦੜਬਾ ਨਹੀਂ ਦੜਬਾ, ਹਾਏ ਦੜਬਾ। ਲਓ ਕਹਿੰਦੇ ਜਾਂਡਲੀ ਵਾਲਾ ਭੱਜ ਗਿਆ ਮੇਰੇ ਮਿੱਤਰੋ। ਅੱਜ ਤੇ ਕਹਿਣਾ ਵਰਨਾ ਵੀ ਚਾਂਦਪੁਰ ਵਾਲੇ ਜਦੋਂ ਵੀ ਕਰਵਾਉਂਦੇ ਆ ਉਹ ਸਿਰਾ ਕਰਵਾਉਂਦੇ ਆ।
ਬਾਤ ਹੈ, ਚਾਂਦਪੁਰੇ ਵਾਲੇ ਜਦੋਂ ਕਰਾਉਂਦੇ ਆ ਸਿਰਾ ਕਰਾਉਂਦੇ ਆ। ਚਾਂਦਪੁਰੇ ਵਾਲੇ ਯਾਰ ਫੜਾ ਮਾਰਦੇ ਨਾ ਫੋਕੀਆਂ, ਥਾਂ ਥਾਂ ਪਤੰਦਰਾਂ ਨੇ ਗੁੱਲ ਮੇਖਾਂ ਠੋਕੀਆਂ।
ਆਓ ਥਾਂ ਥਾਂ ਤੇ ਪਤੰਦਰਾਂ ਨੇ ਗੁੱਲ ਮੇਖਾਂ ਠੋਕੀਆਂ। ਓਏ ਮੇਲਾ ਸੱਤੂ ਪ੍ਰਧਾਨ ਦਾ ਹੈ, ਮੇਲਾ ਕਹਿੰਦੇ ਸੁਖਵੀਰ ਸਰਾਉ ਦਾ ਹੈ, ਮੇਲਾ ਕਾਲੇ ਗਰੇਵਾਲ ਦਾ ਹੈ, ਉਹ ਮੇਲਾ ਜਸ਼ਨ ਗਰੇਵਾਲ ਦਾ ਹੈ, ਮੇਲਾ ਬਾਦਲ ਦਾ, ਉਹ ਰੇਲ ਛੰਨਾ ਵਾਲੇ ਭੂਰੀ ਦੀ ਹੈ।
ਵਾਲੇ ਭੂਰੀ ਦੀ ਕਬੱਡੀ ਪੈ ਰਹੀ ਆ। ਮਾਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ, ਇੱਕ ਦੋ ਤਿੰਨ ਲਾਈਵ ਡਾਟ ਇਨ ਦੇ ਕੈਮਰੇ ਘੁੰਮਦੇ ਆ ਕਿ ਵੱਡੀਆਂ ਨੇ ਗੱਲਾਂ ਤੇਰੇ ਯਾਰ ਦੀਆਂ,
ਵੱਡੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਲਖਵਿੰਦਰ ਸਿੰਘ ਜੀ ਨਛੱਤਰ ਚਹਿਲ ਦੀ ਵੱਲੋਂ ਭੂਰੀ ਛੰਨਾ ਦੀਆਂ ਤਿੰਨ ਰੇਡਾਂ ਇੱਕੀ ਸੌ ਰੁਪਏ ਦੀਆਂ ਨੇ। ਵੀਰ ਜੀ ਯਾਰਾ ਵਧੀਆ ਗੱਲ ਨਹੀਂ, ਤੁਸੀਂ ਤੇ ਸਾਰੀ ਗਰਾਊਂਡ 'ਚ ਆ ਕੇ ਯਾਰ ਕੀ ਫਾਇਦਾ ਸਾਰਾ ਦਿਨ ਗਾਲੇ ਦਾ।
ਜਿਹੜਾ ਨਿਚੋੜ ਸੀ ਉਹ ਤੋਂ ਤੁਸੀਂ ਵਿੱਚ ਆ ਗਏ ਹੋ। ਲਓ ਗਗਨ ਜੋਗੇ ਵਾਲੀਆ ਫਿਰ ਕਬੱਡੀ ਪਾ ਰਿਹਾ ਹੈ। ਗਗਨ ਦੀ ਰੇਡ, ਉਧਰੋਂ ਸ਼ੈਂਕੀ ਜੂਕੇ, ਬਿੱਟੂ ਨਡੈਲ ਗਿਆਰਾਂ ਹਜ਼ਾਰ, ਸ਼ੀਲੂ ਦੇ ਤਿੰਨ ਜੱਫੇ, ਆਓ ਚਾਰ ਨੇ। ਲਓ ਸ਼ੀਲੂ ਤੇ ਗਗਨ, ਗਗਨ ਤੇ ਸ਼ੀਲੂ, ਅੱਤ ਸਿਰਾ, ਅੱਤ ਸਿਰਾ, ਅੱਤ ਸਿਰਾ, ਅੱਤ ਸਿਰਾ।
ਸ਼ੀਲੂ ਸ਼ੀਲੂ ਸ਼ੀਲੂ
ਆਓ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ।
ਸ਼ੀਲੂ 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 ਸ਼ੀਲੂ। ਓਏ ਮੈਨੂੰ ਲੱਗਦਾ ਲਾ ਗਿਆ ਹਿੱਕ ਤੇ ਬਰੋਟਾ ਸ਼ੀਲੂ।
ਵੀਰੇ ਵੀਰੇ ਇਹ ਯਾਰ ਗੱਲ ਚੰਗੀ ਨਹੀਂ ਹੈਗੀ।
ਇੱਕੋ ਮਿੰਟ ਦਿਓ ਜੀ ਯਾਰ, ਬਹੁਤ ਗਲਤ ਗੱਲ ਹੈ ਇਹ, ਇਹ ਚੰਗੀਆਂ ਗੱਲਾਂ ਨਹੀਂ।
ਵੀਰੇ ਵੀਰੇ ਯਾਰ ਇੱਕ ਗੱਲ ਤੁਹਾਨੂੰ ਦੱਸਾਂ, ਇੱਕ ਲੱਖ ਪੱਚੀ ਦੇਣਾ ਤੇ ਇਕਿਆਸੀ ਹੈ ਹਾਰਲੇ ਦੇਣੇ ਆ ਬੈਸਟਾਂ ਨੂੰ, ਏਦਾਂ ਨਾ ਕਰੋ ਯਾਰ, ਇਹ ਵਧੀਆ ਗੱਲ ਨਹੀਂ ਯਾਰ,
ਰਾਜਦੀਪ ਸੱਤੂ, ਮੇਰੀ ਬੇਨਤੀ ਹੈ,
ਇਹ ਤਾਂ ਜਮੀ ਲੱਸੀ ਕਰਨ ਵਾਲਾ ਕੰਮ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਲਈ ਇਹ ਵਧੀਆ ਗੱਲ ਨਹੀਂ ਹੈਗੀ। ਕਿਸੇ ਖਿਡਾਰੀ ਦੇ ਸੱਟ ਵੱਜ ਸਕਦੀ ਹੈ ਏਦਾਂ, ਹੱਥ ਬੰਨ੍ਹ ਕੇ ਬੇਨਤੀ ਹੈ। ਜੇਕਰ ਦਰਸ਼ਕ ਏਦਾਂ ਕਰੀ ਗਏ ਤਾਂ ਮੈਚ ਨਹੀਂ ਹੋਵੇਗਾ, ਮੈਚ ਬੰਦ ਕਰ ਦੇਣਾ। ਲਾਓ ਸਾਹਮਣੇ ਛੰਨਾ ਵਾਲਾ ਪੂਰੀ।
ਭੂਰੀ ਭੂਰੀ ਛੰਨਾ ਵਾਲਾ ਗਰਾਊਂਡ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਹੈ। ਦਿੜਬੇ ਦਾ ਸੱਤੀ ਹੈ, ਦਿੜਬੇ ਦਾ ਜੱਸਾ, ਦਿੜਬੇ ਦਾ ਧਿਆਨਾ ਹੈ। ਇਹ ਜੱਸੇ ਦੀ ਟੱਕਰ ਕਹਿੰਦੇ ਭੂਰੀ ਨਾਲ ਪਈ ਹੋਈ ਹੈ। ਉਧਰ ਸਾਡਾ ਯਾਰ ਹੈ ਕੈਨੇਡਾ ਵਾਲਾ, ਕਹਿੰਦੇ ਰਾਜਦੀਪ ਅੱਜ ਡਾਲਰ ਮਾਰ ਗਿਆ ਅੱਜ ਖੇਡ ਮੈਦਾਨ ਦੇ ਵਿੱਚ ਕੈਨੇਡਾ ਵਾਲੇ।
ਆਓ ਡਾਲਰ ਮਾਰ ਰਹੇ ਨੇ, ਕੋਈ ਗਾਂਧੀ ਵਾਲੇ ਨੋਟ ਵਾਰੀ ਜਾਂਦਾ, ਕੋਈ ਯਾਰੀਆਂ ਨਿਭਾਉਣ ਦੇ ਲਈ ਪੁੱਜਿਆ ਮੇਰੇ ਮਿੱਤਰੋ। ਲਓ ਵੇਖੋ ਵੀ ਅਸਵੇ ਇਹ ਆ ਸ਼ੀਰਾ, ਅੱਜ ਅੱਗ ਨਾ ਕਹਿੰਦੇ ਵੀ ਚਾਂਦਪੁਰੇ ਦੇ ਵਿੱਚ ਨਿਕਲ ਰਹੀ ਹੈ, ਕੱਲ ਨੂੰ ਜੇਦਨਾ ਦੇ ਵਿੱਚ ਅੱਗ ਨਿਕਲਣੀ ਆ। ਲਓ ਦੇਖੋ ਵੀ ਸ਼ੀਰੇ ਨੇ ਅੰਕ ਦਾ ਵਾਧਾ ਕਰ ਦਿੱਤਾ।
ਸਰਪੰਚ ਲਖਵਿੰਦਰ ਸਿੰਘ ਜੀ ਬੱਬਨਪੁਰ ਵੱਲੋਂ ਭੂਰੀ ਛੰਨਾ ਦੀਆਂ ਅਗਲੀਆਂ ਤਿੰਨ ਕਬੱਡੀਆਂ ਇੱਕੀ ਸੌ ਰੁਪਏ ਦੀਆਂ ਹੋਣਗੀਆਂ, ਪਰ ਢੀਲਾ ਜਾਂਡਲੀ ਵਾਲਾ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਦੇ ਲਈ ਆ ਗਿਆ। ਸੱਤੀ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਦਿੜਬਾ ਮੰਡੀ ਤੇ ਜਾਂਡਲੀ ਦਾ ਫਾਈਨਲ ਚੱਲ ਰਿਹਾ ਹੈ, ਦੁਨੀਆ ਆਨੰਦ ਮਾਣਦੀ ਹੈ। ਅੱਜ ਲੱਖਾਂ ਦਾ ਇਕੱਠ ਜੁੜਿਆ ਹੋਇਆ, ਆਹ ਲੱਖਾਂ ਦੇ ਪ੍ਰਾਈਜ਼ ਦਿੱਤੇ ਜਾ ਰਹੇ ਨੇ। ਤੇ ਮੇਰੇ ਮਿੱਤਰੋ, ਕਰੋੜਾਂ ਲੋਕਾਂ ਦੇ ਦਿਲਾਂ ਦੀ ਰਾਣੀ ਖੇਡ ਕਬੱਡੀ ਅੱਜ ਚਾਂਦਪੁਰੇ ਦੇ ਵਿੱਚ ਖੇਡੀ ਜਾ ਰਹੀ ਹੈ।
ਆਓ ਚਾਂਦਪੁਰੇ ਦੇ ਵਿੱਚ ਵੱਡੀਆਂ ਰੌਣਕਾਂ ਨੇ। ਬਿੱਟੂ ਨਡੈਲ ਸ਼ੈਂਕੀ ਜੂਕੇ ਵੱਲੋਂ ਗੱਲ ਗਿਆਰਾਂ ਹਜ਼ਾਰ ਦੀ ਹੋਈ ਹੈ, ਕਹਿੰਦੇ ਸ਼ੀਲੂ ਦੇ ਉੱਤੇ ਨਹੀਂ ਫਾਈਨਲੀ ਗਿਆਰਾਂ ਹਜ਼ਾਰ ਐਲਾਨ ਹੋਇਆ ਹੋਇਆ। ਲਓ ਸਾਹਮਣੇ ਕਾਲਾ ਜਾਨਵੀ ਦੀ ਧਰਤੀ ਦਾ ਢੋਡੇ ਪਿੰਡ ਦਾ ਬਿੱਲਾ, ਦੇਖਦੇ ਵੀ ਕੌਣ ਹਾਰਲੇ ਜਿੱਤਦਾ, ਇਹ ਸਮਾਂ ਦੱਸੂਗਾ। ਉਹ ਬਿੱਲਾ ਤੇ ਸ਼ੀਰਾ, ਸ਼ੀਰਾ ਤੇ ਬਿੱਲਾ, ਆਓ ਚਾਂਦਪੁਰੇ ਦੇ ਵਿੱਚ ਹੋਈ ਪਈ ਹੈ। ਆਓ ਚਾਂਦਪੁਰੇ ਦੇ ਵਿੱਚ ਹੋਈ ਪਈਆ। ਲੈ ਵੀ ਛੰਨਾ ਵਾਲਾ ਭੂਰੀ ਆ ਗਿਆ,
ਭੂਰੀ ਆ ਗਿਆ। ਉਧਰ ਬੀਤ ਬਲਾਸਟਰ ਜੋੜੀ ਵਾਲਾ ਕਹਿੰਦਾ ਵੀ ਸੱਤੀ ਦੇ ਦੋ ਜੱਫੇ ਇਕਤਾਲੀ ਸੌ ਰੁਪਏ ਦੇ ਹੋਣਗੇ। ਅੱਜ ਬੀਤ ਹੋਰੀ ਮਾਣ ਕਰਦੇ ਆਪਣੇ ਯਾਰਾਂ ਤੇ। ਇੱਕ ਪਾਸੇ ਜੱਸਾ ਦਿੜਬਾ ਮੇਰੇ ਮਿੱਤਰੋ, ਉਹ ਦੂਜੇ ਪਾਸੇ ਛੰਨਾ ਵਾਲਾ ਭੂਰੀ ਹੈ। ਪੁਆਇੰਟ ਇਸ ਵਿੱਚ ਧਾਵੀ ਦੇ ਹਿੱਸੇ ਦੇ ਵਿੱਚ ਆ ਚੜਿਆ। ਸਿਰੇ ਦੀ ਬਾਜੀ ਹੈ, ਸਿਰੇ ਦੀ ਟੱਕਰ ਹੈ, ਦੁਨੀਆ ਦਾ ਇਕੱਠ ਵੱਡਾ। ਅੱਜ ਚਾਂਦਪੁਰੇ ਦੇ ਵਿੱਚ ਇਤਿਹਾਸ ਬਣ ਗਿਆ, ਅੱਜ ਚਾਂਦਪੁਰੇ ਦੇ ਵਿੱਚ ਰਿਕਾਰਡ ਬਣ ਗਿਆ।
ਹਾਂ, ਰਿਕਾਰਡ ਬਣ ਗਿਆ, ਰਿਕਾਰਡ ਬਣ ਗਿਆ। ਨੱਕ ਤੇ ਨੱਕੇ ਮੋੜਨੇ ਪੈਂਦੇ ਨੇ ਜੇ ਰਿਕਾਰਡ ਬਣਾਉਣੇ ਨੇ, ਉਹ ਕੰਨਾਂ ਦੇ ਤੋੜਨੇ ਪੈਂਦੇ ਨੇ,
ਰਿਕਾਰਡ ਤੋੜਨੇ ਪੈਂਦੇ ਨੇ। ਰਿਕਾਰਡ ਬਣਾਉਣ ਲਈ ਰਿਕਾਰਡ ਤੋੜਨੇ ਪੈਂਦੇ ਨੇ। ਆਓ ਵੇਖੋ, ਕਹਿੰਦੇ ਰਿਕਾਰਡ ਬਰੋਕਨ, ਇਹ ਰਿਕਾਰਡ ਬਰੋਕਨ ਹੈ, ਇਹ ਸ਼ੀਲੂ ਹੈ, ਇਹ ਰਿਕਾਰਡ ਤੋੜਦਾ, ਇਹ ਦਿਲ ਜਿੱਤਦਾ।
ਆਓ ਭੰਗੜੇ ਪੈ ਰਹੇ ਨੇ, ਭੰਗੜੇ ਪੈ ਰਹੇ ਨੇ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ।
ਨਵੇਂ ਪਿੰਡ ਜਾਂ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਅਗਲੀ ਰੇਡ ਕਹਿੰਦੇ ਢੀਲਾ ਜਾਂਦਲੀ ਵਾਲਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਹੈ।
ਵੀਰ ਜੀ ਯਾਰ ਕਲੀਅਰ ਕਰ ਦਿਓ ਥੋੜਾ ਜਿਹਾ, ਦੋ ਤਿੰਨ ਮਿੰਟਾਂ ਦੀ ਗੱਲ ਆ ਯਾਰ।
ਸੱਤੂ ਪ੍ਰਧਾਨ ਦਾ ਫਾਈਨਲ ਚੱਲ ਰਿਹਾ ਹੈ, ਇਹ ਕਾਲੇ ਗਰੇਵਾਲ ਦਾ ਫਾਈਨਲ ਹੈ, ਇਹ ਸੁਖਬੀਰ ਸਰਾਓ ਦਾ ਫਾਈਨਲ ਹੈ, ਇਹ ਲੱਖੇ ਟਵਾਣੇ ਦਾ ਫਾਈਨਲ ਹੈ, ਇਹ ਬਾਈ ਮਨਦੀਪ ਹੋਰਾਂ ਦਾ ਤੇ ਰਾਜਦੀਪ ਕੈਨੇਡਾ ਦਾ, ਜਸ਼ਨ ਗਰੇਵਾਲ ਦਾ, ਬਾਦਲ ਦਾ, ਅਵਤਾਰ ਸਿੰਦਰ ਦਾ ਤੇ ਸਰਪੰਚ ਅਮਰੀਕ ਗਰੇਵਾਲ ਦਾ ਫਾਈਨਲ ਚੱਲ ਰਿਹਾ ਹੈ। ਦੁਨੀਆ ਦਾ ਇਕੱਠ ਵੱਡਾ, ਸ਼ੀਰੇ ਦੀ ਰੇਡ ਪਈ ਹੋਈ ਹੈ।
ਆਓ ਸ਼ੀਰੇ ਦੀ ਰੇਡ ਪਈ ਹੋਈ ਹੈ, ਆਓ ਸ਼ੀਰੇ ਦੀ ਰੇਡ ਪਈ ਹੋਈ ਹੈ। ਲਓ ਬਿੱਲੇ ਦੇ ਨਾਲ ਮੁਕਾਬਲਾ, ਬਿੱਲਾ ਤੇ ਸ਼ੀਰਾ। ਉਹ ਢੋਡੇ ਵਾਲਾ ਵੀ ਅੱਜ ਆਈ ਤੇ ਆ ਹੋਇਆ। ਲਓ ਸ਼ੀਰਾ ਭੱਜ ਗਿਆ ਮੇਰੇ ਮਿੱਤਰੋ। ਓਏ ਕਹਿਣਾ ਬਣਦਾ, ਕਹਿਣਾ ਬਣਦਾ ਕਿ ਪੈਸਾ ਲੱਗਦਾ ਹਮੇਸ਼ਾ ਕਮਲੀਏ ਗੋਪੀ ਦੇ ਮੇਲੇ ਤੇ, ਅੱਜ ਅੱਗ ਨਿਕਲਦੀ ਐ ਚਾਂਦਪੁਰੇ ਦੇ ਮੇਲੇ ਤੇ।
ਅੱਜ ਅੱਗ ਨਿਕਲਦੀ ਆ ਚਾਂਦਪੁਰੇ ਦੇ ਮੇਲੇ ਤੇ। ਛੰਨਾ ਵਾਲਾ ਭੂਰੀ ਵੱਡਾ ਮੱਲ ਆ ਸਾਡੀ ਖੇਡ ਕਬੱਡੀ ਦਾ। ਚਾਂਦਪੁਰੇ ਦੇ ਵਿੱਚ ਭੂਰੀ ਪੁੱਜਿਆ ਹੋਇਆ ਹੈ, ਛੰਨਾ ਵਾਲਾ ਕਬੱਡੀ ਪਾ ਰਿਹਾ ਹੈ। ਹਾਰਲੇ ਡੇਵਿਡਸਨ ਦਾ ਫਾਈਨਲ ਚੱਲ ਰਿਹਾ ਹੈ, ਦੁਨੀਆ ਆਨੰਦ ਮਾਣਦੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਲੈ ਵੀ ਬੂੰਦੀ ਦਸੀਏ ਦੁਨੀਆ ਨੂੰ ਸੋਹਣਿਆ ਵੀਰਾ, ਅੱਜ ਚਾਂਦਪੁਰੇ ਦੇ ਕਬੱਡੀ ਕੱਪ ਤੇ ਦਰਸ਼ਕ ਵੀਰਿਓ ਸੁਣਿਓ, ਛੰਨਾ ਵਾਲੇ ਭੂਰੀ ਨੇ ਨੌ ਕਬੱਡੀਆਂ ਪਾ ਕੇ ਨੌ ਨੰਬਰ ਲਏ ਆ। ਛੰਨਾ ਵਾਲਾ ਭੂਰੀ ਅੱਜ ਚਾਂਦਪੁਰੇ ਦੇ ਕਬੱਡੀ ਕੱਪ ਦਾ ਹਾਰਲੇ ਡੇਵਿਡਸਨ ਦਾ ਜੇਤੂ ਹੋ ਗਿਆ। ਔਰ ਕਹਿੰਦੇ ਬਹੁ ਅਕਬਰਪੁਰ ਦੇ ਸ਼ੀਲੂ ਨੇ ਅੱਜ ਦੇ ਕਬੱਡੀ ਕੱਪ ਤੇ ਚਾਂਦਪੁਰੇ ਦੇ ਵਿੱਚ ਅੱਠ ਟੱਚ ਲੈ ਕੇ ਤਿੰਨ ਜੱਫੇ ਲਾਏ ਆ ਤੇ ਤੀਜਾ ਹਾਰਲੇ ਡੇਵਿਡਸਨ ਜਿੱਤ ਲਿਆ। ਅੱਜ ਦੇ ਦਿਨ ਦੇ ਵਾ ਸ਼ੀਲੂ ਬੈਸਟ ਜਾਫੀ ਹੈ ਤੇ ਭੂਰੀ ਛੰਨਾ ਰੇਡਰ।
ਅੱਜ ਦੇ ਦਿਨ ਦਾ ਕਹਿੰਦੇ ਵੀ ਅੱਠ ਟੱਚ ਤਿੰਨ ਜੱਫੇ, ਉਹ ਚਾਂਦਪੁਰੇ ਦੇ ਵਿੱਚ ਹਾਰਲੇ ਸ਼ੀਲੂ ਸ਼ੀਲੂ ਹੋ ਗਈ ਮੇਰੇ ਮਿੱਤਰੋ। ਤੇ ਕਹਿੰਦੇ ਛੰਨਾ ਵਾਲਾ ਵੱਡਾ ਮੱਲ ਭੂਰੀ, ਨੌ ਰੇਡਾਂ ਨੌ ਪੁਆਇੰਟ।